ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਆਪਾਂ ਸਲਵਾਰ ਦੀ ਕਟਿੰਗ ਕਰਾਂਗੇ। ਇਹ ਕੱਪੜਾ ਆਪਾਂ ਸਲਵਾਰ ਦਾ 2.5 ਮੀਟਰ ਲਿਆ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੱਪੜੇ ਦੀ ਇੱਕ ਸਾਈਡ ਤੋਂ ਬੈਲਟ ਉਤਾਰ ਲਾਂਗੇ, ਠੀਕ ਹੈ ਜੀ। ਜਿਵੇਂ ਬੈਲਟ ਆਪਾਂ 5 ਇੰਚ ਤਿਆਰ ਕਰਨੀ ਹੈ, ਠੀਕ ਹੈ ਜੀ, ਆਪਾਂ 7 ਇੰਚ ਬੈਲਟ ਦੀ ਕਟਾਈ ਕਰਾਂਗੇ, ਠੀਕ ਹੈ ਜੀ। 37 ਇੰਚ ਆਪਣੀ ਸਲਵਾਰ ਤਿਆਰ ਆ, ਉਸ 'ਚ ਆਪਾਂ ਨੇ 5 ਇੰਚ ਬੈਲਟ ਨੂੰ ਤਿਆਰ ਕਰਨਾ ਆ, ਠੀਕ ਹੈ ਜੀ। ਆਪਣੀ ਸਲਵਾਰ ਜਿਹੜੀ ਹੈ 32 ਇੰਚ ਬਚ ਜੂਗੀ, ਠੀਕ ਹੈ ਜੀ। 37 ਵਿੱਚੋਂ 5 ਆਪਾਂ ਬੈਲਟ ਦੇ ਕੱਢ ਦੇਣੇ, 32 ਇੰਚ ਆਪਣੇ ਬਚ ਜਾਣੇ, ਠੀਕ ਹੈ ਜੀ। 32 ਨੂੰ ਆਪਾਂ 1 ਇੰਚ ਵੱਧ ਰੱਖ ਕੇ ਫਿਰ ਆਪਾਂ ਕੁੰਦੇ ਤੇ ਪੱਲੇ ਕਟਾਈ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ ਪਹਿਲਾਂ ਇੱਕ ਸਾਈਡ ਤੋਂ ਪਹਿਲਾਂ ਕੱਪੜੇ ਦੀ ਬੈਲਟ ਨੂੰ ਉਤਾਰ ਲਾਂਗੇ। ਲਓ ਜੀ, ਬੈਲਟ ਦੀ ਚੌੜਾਈ ਆਪਾਂ ਇਹ ਕੱਪੜੇ ਦੀ 20 ਇੰਚ ਆ, ਠੀਕ ਹੈ ਜੀ। ਜੇ ਆਪਾਂ ਜੋੜ ਦੀ ਜ਼ਰੂਰਤ ਪੈਂਦੀ ਹੈ, ਫਿਰ ਆਪਾਂ ਜਿਹੜਾ ਬੈਲਟ ਦੇ ਵਿੱਚੋਂ ਜੋੜ ਪਾਉਣਾ ਆਪਾਂ ਨੇ, ਠੀਕ ਹੈ ਜੀ, ਉਹ ਜਿਹੜਾ ਆਪਣਾ ਕਟਿੰਗ ਕਰਾਂਗੇ ਸਲਵਾਰ ਦੇ ਵਿੱਚੋਂ ਕਟਿੰਗ ਨਿਕਲੂਗੀ, ਉਸ 'ਚੋਂ ਆਪਾਂ ਜੋੜ ਪਾਵਾਂਗੇ, ਠੀਕ ਹੈ ਜੀ। ਹੁਣ ਆਪਾਂ ਟੋਟਲ ਕੱਪੜਾ ਜਿਹੜਾ ਸਲਵਾਰ ਦਾ ਇਸ ਤਰ੍ਹਾਂ ਵਿਛਾ ਲਿਆ ਪਹਿਲਾਂ, ਠੀਕ ਹੈ ਜੀ। ਡਬਲ ਕਰਕੇ ਟੂ ਫੋਲਡ ਕਰਕੇ ਆਪਾਂ ਰੱਖ ਲਿਆ ਕੱਪੜਾ, ਟੋਟਲ ਕੱਪੜਾ, ਠੀਕ ਹੈ ਜੀ। ਸਲਵਾਰ ਦੀ ਮੂਹਰੀ ਆਪਣੀ 6.5 ਤਿਆਰ ਆ, ਠੀਕ ਹੈ ਜੀ। ਆਪਾਂ 8.5 ਜਿਹੜੀ ਕੱਟ ਕਰਾਂਗੇ, ਠੀਕ ਹੈ ਜੀ। ਹੁਣ ਆਪਾਂ 6.5 ਦੇ ਹਿਸਾਬ ਨਾਲ ਜਿਵੇਂ ਆਪਾਂ ਇੱਕ ਪਾਸੇ ਤੋਂ, ਠੀਕ ਹੈ ਜੀ, 13 ਇੰਚ ਦੇ ਪੱਲੇ ਆਪਾਂ ਉਤਾਰਾਂਗੇ, ਠੀਕ ਹੈ ਜੀ। ਜਿਹੜਾ ਆਪਾਂ ਮਾਰਜਨ ਦੇਣਾ ਆ ਮੂਹਰੀ ਨੂੰ, ਉਹ ਆਪਾਂ ਕੁੰਦਿਆਂ ਵਿੱਚ ਦੇਵਾਂਗੇ, ਠੀਕ ਹੈ ਜੀ। 6.5 ਆਪਣੀ ਮੂਹਰੀ ਤਿਆਰ ਆ, ਆਪਾਂ ਪਹਿਲਾਂ ਮੂਹਰੀ ਤਿਆਰ ਦੇ ਹਿਸਾਬ ਨਾਲ ਪਹਿਲਾਂ ਆਪਾਂ ਪੱਲਿਆਂ ਨੂੰ ਉਤਾਰ ਲੈਣਾ, ਪੱਲੇ ਤੇ ਕੁੰਦੇ, ਠੀਕ ਹੈ ਜੀ। ਹਾਂਜੀ, 6.5 ਤੋਂ ਆਪਾਂ ਇਸ ਤਰ੍ਹਾਂ ਡਬਲ ਕਰ ਲੈਣਾ, ਆ ਦੇਖੋ, ਠੀਕ ਹੈ ਜੀ। ਆ ਦੇਖੋ, ਠੀਕ ਹੈ ਜੀ। 6.5 ਆਪਾਂ ਰੱਖ ਕੇ 13 ਇੰਚ ਦੇ ਪੱਲੇ, ਮਤਲਬ ਕਿ ਇਹ ਆਪਣੇ ਚੌੜਾਈ ਦੇ ਵਿੱਚ ਆਪਾਂ ਪਹਿਲਾਂ ਪੱਲਿਆਂ ਦੀ ਨਿਸ਼ਾਨੀ ਲਗਾ ਲੈਣੀ ਹੈ, ਠੀਕ ਹੈ ਜੀ। ਲੰਬਾਈ ਆਪਾਂ 33 ਇੰਚ ਰੱਖਣੀ ਹੈ, ਠੀਕ ਹੈ ਜੀ, ਪੱਲਿਆਂ ਦੀ। ਹਾਂਜੀ, 32 ਇੰਚ ਆਪਣੇ ਬੈਲਟ ਕੱਢ ਕੇ ਬਚਦੇ ਸੀ 5 ਇੰਚ, 1 ਇੰਚ ਵੱਧ ਆਪਾਂ ਸਿਲਾਈ ਲਈ ਰੱਖ ਕੇ, ਠੀਕ ਹੈ ਜੀ, ਆਪਾਂ 33 ਇੰਚ ਪੱਲੇ ਜਿਹੜੇ ਕਟਾਈ ਕਰਾਂਗੇ। ਹਾਂਜੀ, ਹੁਣ ਇਸ ਦੇ ਨਾਲ ਹੀ ਆਪਾਂ ਮੂਹਰੀ ਰੱਖਾਂਗੇ। ਮੂਹਰੀ ਜਿਵੇਂ ਆਪਣੀ 6.5 ਤਿਆਰ ਆ, ਠੀਕ ਹੈ ਜੀ, ਆਪਾਂ 7.5, 8.5, 2 ਇੰਚ ਆਪਾਂ ਜਿਹੜਾ ਆ, ਠੀਕ ਹੈ ਜੀ, ਮਾਰਜਨ ਦੇਣਾ ਆ, ਵੱਧ ਰੱਖਣੀ ਆ ਆਪਾਂ ਮੂਹਰੀ, ਉਹ ਆਪਾਂ ਕੁੰਦਿਆਂ ਵਿੱਚ ਰੱਖਾਂਗੇ, ਠੀਕ ਹੈ ਜੀ, ਇਸ ਤਰ੍ਹਾਂ।
ਹਾਂਜੀ, ਕੁੰਦੇ ਦੀ ਮੂਹਰੀ ਆਪਣੇ ਨਾਲ ਇਸ ਤਰ੍ਹਾਂ, ਠੀਕ ਹੈ ਜੀ, ਆਪਾਂ ਨਿਸ਼ਾਨ ਲਗਾ ਲਿਆ ਮੂਹਰੀ ਦਾ ਨਾਲ। ਦੂਸਰੀ ਸਾਈਡ ਤੋਂ ਹੁਣ ਆਪਾਂ ਆਸਣ ਦਾ ਨਿਸ਼ਾਨ ਲਗਾਵਾਂਗੇ, ਠੀਕ ਹੈ ਜੀ। ਕੱਪੜੇ ਦੀ ਦੂਸਰੀ ਸਾਈਡ ਤੋਂ ਉੱਪਰ ਤੋਂ ਜਿਵੇਂ ਆਪਾਂ ਆਸਣ ਰੱਖਣਾ ਹੈ, ਠੀਕ ਹੈ ਜੀ, 14 ਇੰਚ ਆਪਾਂ ਤਿਆਰ ਕਰਨਾ ਹੈ। 5 ਇੰਚ ਆਪਣਾ ਬੈਲਟ ਵਿੱਚ ਤਿਆਰ ਹੋ ਜਾਣਾ, ਠੀਕ ਹੈ ਜੀ। 9 ਇੰਚ ਤਿਆਰ ਆਪਾਂ ਕੁੰਦਿਆਂ 'ਚ ਕਰਾਂਗੇ ਤੇ ਆਪਾਂ 1 ਇੰਚ ਸਿਲਾਈ 'ਚ ਰੱਖ ਕੇ 10 ਇੰਚ ਆਪਾਂ, ਠੀਕ ਹੈ ਜੀ, ਨਿਸ਼ਾਨ ਲਗਾ ਲਿਆ। ਹੁਣ ਆਪਾਂ ਮੂਹਰੀ ਦੇ ਨਿਸ਼ਾਨ ਜਿਹੜਾ ਉਹ ਲਗਾਇਆ ਕੁੰਦੇ ਦਾ, ਠੀਕ ਹੈ ਜੀ, ਉਹ ਆਪਾਂ ਉਹਦੇ ਨਾਲ ਆਸਣ ਦੇ ਨਿਸ਼ਾਨ ਇੱਦਾਂ ਮਿਲਾ ਦੇਣਾ ਆ। ਆਹ ਦੇਖੋ, ਠੀਕ ਹੈ ਜੀ। ਲਓ ਜੀ, ਇੱਦਾਂ ਆਪਾਂ ਨਿਸ਼ਾਨ ਇਹ ਮਿਲਾਤਾ, ਠੀਕ ਹੈ ਜੀ। ਪਹਿਲਾਂ ਆਪਣੇ ਇੱਕ ਸਾਈਡ ਤੋਂ ਦੋ ਕੁੰਦੇ ਉਤਰ ਜਾਣਗੇ, ਦੂਜੇ ਦੋ ਕੁੰਦੇ ਆਪਣਾ ਦੂਜੀ ਸਾਈਡ ਤੋਂ ਉਤਰ ਜਾਣਗੇ, ਠੀਕ ਹੈ ਜੀ। ਹਾਂਜੀ, ਆਪਾਂ ਨਿਸ਼ਾਨ ਮਿਲਾ ਕੇ ਹੁਣ ਆਪਾਂ ਇਹਦੀ ਕਟਿੰਗ ਕਰਾਂਗੇ, ਠੀਕ ਹੈ ਜੀ। ਲਓ ਜੀ, ਆਪਾਂ ਨਾਲ ਹੀ ਪੱਲਿਆਂ ਦੀ ਕਟਿੰਗ ਹੋ ਜੂਗੀ, ਨਾਲ ਹੀ ਆਪਣੇ ਉੱਪਰ ਵਾਲੇ ਜਿਹੜੇ ਦੋ ਕੁੰਦੇ ਆ ਆਪਾਂ ਉਹ ਕਟਿੰਗ ਕਰ ਦਾਂਗੇ ਇੱਕ ਸਾਈਡ ਵਾਲੇ, ਠੀਕ ਹੈ ਜੀ। ਇਸ ਤਰ੍ਹਾਂ ਸਲਵਾਰ ਵਧੀਆ ਆਪਣੀ ਖੁੱਲ੍ਹੀ ਡੁੱਲੀ ਬਣ ਜਾਂਦੀ ਹੈ, ਠੀਕ ਹੈ ਜੀ। ਕੱਪੜਾ ਆਪਣੇ ਕੋਲ ਘੱਟ ਵੀ ਹੋਵੇ ਫਿਰ ਵੀ ਐਨ ਵਧੀਆ ਸਲਵਾਰ ਤਿਆਰ ਹੋ ਜਾਂਦੀ ਹੈ ਆਪਣੀ। ਹਾਂਜੀ, ਦੂਸਰੀ ਸਾਈਡ ਤੋਂ ਆਪਾਂ ਦੂਜੇ ਕੁੰਦੇ ਉਤਾਰ ਦਾਂਗੇ, ਜਿਵੇਂ ਉਹ ਕੱਪੜਾ ਦੂਸਰੇ ਪਾਸੇ, ਠੀਕ ਹੈ ਜੀ। ਹਾਂਜੀ, ਇੱਧਰੋਂ ਆਪਾਂ ਦੂਜੇ ਕੁੰਦੇ ਉਤਾਰਾਂਗੇ ਸੈੱਟ ਕਰਕੇ ਰੱਖ ਕੇ ਕੱਪੜਾ, ਠੀਕ ਹੈ ਜੀ। ਆ ਪੱਲੇ ਤੁਸੀਂ ਜੇ ਸਾਂਝਾ ਮਤਲਬ ਕੱਟਣੇ ਆ ਤਾਂ ਕਟਾਈ ਕਰ ਸਕਦੇ ਆ, ਜੇ ਨਹੀਂ ਕੱਟਣੇ ਹੈਗਾ ਤੁਸੀਂ ਇਸ ਤਰ੍ਹਾਂ ਹੀ ਮਤਲਬ ਟੱਕ ਲਗਾ ਕੇ ਸਿਲਾਈ ਲਗਾ ਦਿਓ, ਠੀਕ ਹੈ ਜੀ। ਪਰ ਆਪਾਂ ਕਟਾਈ ਕਰ ਦਾਂਗੇ ਉਹਨੂੰ ਕਿ ਭੁਲੇਖਾ ਨਾ ਲੱਗੇ ਆਪਾਂ ਨੂੰ, ਠੀਕ ਹੈ ਜੀ। ਕਈ ਵਾਰੀ ਕੀ ਹੁੰਦਾ ਵੀ ਪੱਲੇ ਕੱਟੇ ਨਹੀਂ ਹੈਗੇ, ਆਪਾਂ ਇਸ ਤਰ੍ਹਾਂ ਪੱਲੇ ਪਹਿਲਾਂ ਆਪਾਂ ਉਤਾਰ ਦਾਂਗੇ। ਲਓ ਜੀ, ਹੁਣ ਇਹ ਵਾਲੇ ਕੁੰਦੇ ਆਪਾਂ ਇਸ ਦੇ ਉੱਪਰ ਰੱਖ ਕੇ ਕਟਿੰਗ ਕਰਾਂਗੇ, ਠੀਕ ਹੈ ਜੀ। ਆਹ ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਆਹ ਦੇਖੋ, ਉੱਪਰ ਰੱਖ ਕੇ ਆਪਾਂ ਜਿਹੜਾ ਆਪਾਂ ਕਟਿੰਗ ਕਰੇ ਸੀ ਪਹਿਲਾਂ ਕੁੰਦਿਆਂ ਨੂੰ ਉੱਪਰ ਕਰ ਰੱਖ ਕੇ ਸੈੱਟ ਕਰਕੇ ਫਿਰ ਨੀਚੇ ਵਾਲੇ ਜਿਹੜੇ ਆਪਣੇ ਦੋ ਕੁੰਦੇ ਆਪਣੇ ਉਹ ਵੀ ਕੱਟੇ ਜਾਣਗੇ, ਠੀਕ ਹੈ ਜੀ। ਸਲਵਾਰ ਦੇ ਕੁੰਦੇ ਜਿਹੜੇ 4 ਹੁੰਦੇ ਨੇ, ਪੱਲੇ 2 ਹੁੰਦੇ ਨੇ, ਠੀਕ ਹੈ ਜੀ। ਹਾਂਜੀ, ਜਿਹੜੀ ਘਾਟ ਬਾਤ ਆਪਾਂ ਉਹ ਕਟਿੰਗ ਕਰ ਦਾਂਗੇ ਇਹਦੀ। ਹਾਂਜੀ, ਆਹ ਸਾਈਡ ਵਾਲੇ ਕੱਪੜੇ ਤੋਂ ਆਪਾਂ ਜਿਹੜਾ ਆਪਣੀ ਕੱਪੜਾ ਉਤਰਿਆ ਆ ਉਸ ਤੋਂ ਆਪਾਂ ਜਿਹੜਾ ਬੈਲਟ ਦੇ ਵਿੱਚ ਆਪਾਂ ਨੂੰ ਜੋੜ ਪਊਗਾ ਜਾਂ ਆਪਾਂ ਜਿਹੜਾ ਮੂਹਰੇ ਨੂੰ ਜਿਹੜਾ ਕੱਪੜਾ ਲਗਾਉਣਾ ਹੈ, ਠੀਕ ਹੈ ਜੀ, ਉਹ ਆਪਣੇ ਕੰਮ ਆ ਜਾਊਗਾ। ਇਸ 'ਚ ਆਪਣਾ ਕੱਪੜੇ ਦੀ ਬਿਲਕੁਲ ਵੇਸਟਿੰਗ ਨਹੀਂ ਹੁੰਦੀ ਜੇ ਆਪਾਂ ਸਲਵਾਰ ਇਸ ਤਰ੍ਹਾਂ ਕੱਟਦੇ ਹਾਂ, ਠੀਕ ਹੈ ਜੀ। ਵਧੀਆ ਐਨ ਖੁੱਲ੍ਹੀ ਡੁੱਲੀ ਸਲਵਾਰ ਬਣ ਜਾਂਦੀ ਹੈ ਹੈਵੀ ਲੁੱਕ ਦੇ ਵਿੱਚ।
ਲਓ ਜੀ, ਠੀਕ ਹੈ ਜੀ, ਇਹ ਆਪਣੇ ਚਾਰੋਂ ਕੁੰਦੇ ਜਿਹੜੇ ਕੱਟ ਕੇ ਤਿਆਰ ਹੋ ਗਏ। ਠੀਕ ਹੈ, ਦੋ ਪੀਸ ਆਹ ਵਾਲੇ ਹੋ ਗਏ, ਦੋ ਨੀਚੇ ਹੋ ਗਏ। ਠੀਕ ਹੈ ਜੀ, ਚਾਰ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਬੈਲਟ ਕਟਿੰਗ ਕਰਾਂਗੇ। ਬੈਲਟ ਜਿਹੜੀ ਆਪਾਂ ਪਹਿਲਾਂ ਉਤਾਰੀ, ਉਹਦੇ ਆਪਾਂ ਜੋੜ ਪਾਉਣਾ ਆ। ਠੀਕ ਹੈ ਜੀ। ਲਓ ਜੀ, ਜਿਹੜਾ ਆਪਣਾ ਸਾਈਡ ਤੋਂ ਕੱਪੜਾ ਥੋੜ੍ਹਾ ਜਿਹਾ ਆਸਣ ਤੋਂ ਉਤਰਿਆ ਸੀ, ਉਹਦੇ ਨਾਲ ਆਪਾਂ ਜਿਹੜਾ ਆਪਾਂ ਨੂੰ ਜੋੜ ਦੀ ਜ਼ਰੂਰਤ, ਆਪਾਂ ਜੋੜ ਪਾ ਸਕਦੇ ਹਾਂ। ਠੀਕ ਹੈ ਜੀ। ਕਈ ਵਾਰੀ ਕੀ ਹੁੰਦਾ, ਆਪਾਂ ਬੈਲਟ ਨਾ ਕੱਟੀਏ, ਬੈਲਟ ਘੱਟ ਜਾਵੇ, ਫਿਰ ਇੱਦਾਂ ਕੱਪੜੇ ਦਾ, ਠੀਕ ਹੈ ਜੀ, ਬੈਲਟ ਆਪਾਂ ਨੂੰ ਨਾ ਮਿਲੇ ਕੱਪੜਾ, ਫਿਰ ਇੱਦਾਂ ਆਪਾਂ ਨੂੰ ਪ੍ਰੋਬਲਮ ਆ ਜਾਂਦੀ ਆ। ਪਹਿਲਾਂ ਆਪਾਂ ਬੈਲਟ ਹੀ ਉਤਾਰੀਏ ਤਾਂ ਕਿ ਬਾਅਦ 'ਚੋਂ ਆਪਾਂ ਨੂੰ ਇਹ ਨਾ ਲੱਗੇ ਵੀ ਆਪਣੇ ਬੈਲਟ ਲਈ ਕੱਪੜਾ ਘੱਟ ਜੂਗਾ। ਠੀਕ ਹੈ ਜੀ। ਆਲ ਓਵਰ ਸੂਟ ਦੇ ਵਿੱਚ ਆਪਾਂ ਬੈਲਟ, ਚਲੋ ਕਮੀਜ਼ ਤੇ ਜਿਹੜੀ ਸਾਈਡ ਤੋਂ ਆਪਣਾ ਕੱਪੜਾ ਉਤਰਦਾ, ਆਪਾਂ ਉੱਥੋਂ ਵੀ ਉਤਾਰ ਲੈਂਦੇ ਹਾਂ। ਠੀਕ ਹੈ ਜੀ। ਅਤੇ ਪਰ ਇਹ ਆਪਣੇ ਕੋਲ ਇਕੱਲਾ 2.5 ਮੀਟਰ ਸਲਵਾਰ ਦਾ ਹੀ ਕੱਪੜਾ ਸੀ, ਇਸ ਲਈ ਪਹਿਲਾਂ ਆਪਾਂ ਇੱਕ ਸਾਈਡ ਤੋਂ ਬੈਲਟ ਨੂੰ ਹੀ ਉਤਾਰਿਆ। ਲਓ ਜੀ, ਆਪਾਂ ਇਹ ਜੋੜ ਉਤਾਰ ਲਿਆ। 24 ਇੰਚ ਬੈਲਟ ਆਪਾਂ ਤਿਆਰ ਕਰਨੀ ਆ। ਠੀਕ ਹੈ ਜੀ। ਜਿਹੜਾ ਆਪਣਾ ਆਹ ਕੱਪੜਾ ਬਚਿਆ, ਇਹਦਾ ਆਪਾਂ ਸਲਵਾਰ ਦੀ ਮੂਹਰੀ ਥੱਲੇ ਲਾ ਲਾਂਗੇ। ਠੀਕ ਹੈ ਜੀ। ਆ ਪੱਲੇ ਹੋ ਗਏ ਆਪਣੇ, ਕੁੰਦੇ ਹੋ ਗਏ, ਆ ਬੈਲਟ ਹੋ ਗਈ। ਵੀਡੀਓ ਵਧੀਆ ਲੱਗੇ, ਚੈਨਲ ਨੂੰ ਸਬਸਕ੍ਰਾਈਬ ਕਰਿਓ ਔਰ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।